ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਪਿੰਡ badrukhan ਦੇ ਵਿੱਚੋਂ ਬਣਾ ਰਹੇ ਹਾਂਗੇ, ਤੇ ਜੋ ਪਿੰਡ ਹੈ ਦੋਸਤੋ Sangrur ਜ਼ਿਲ੍ਹੇ ਦਾ ਪਿੰਡ ਹੈਗਾ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਦੋਸਤੋ ਇੱਕ ਛੋਟੀ ਜਿਹੀ ਬੇਨਤੀ ਹੈਗੀ, ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜੇ ਕੋਈ ਵੀ ਵੀਰ ਆਪਣੇ ਚੈਨਲ ਤੇ ਇਦਾਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈਗਾ ਤਾਂ ਦੋਸਤੋ ਮੇਰਾ ਨੰਬਰ ਹੈ ਜੋ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਦਿੱਤਾ ਹੁੰਦਾ ਹੈਗਾ। ਅੱਜ ਦੀ ਵੀਡੀਓ 'ਚ ਦੋਸਤੋ ਲਗਭਗ ਤੁਹਾਨੂੰ ਪੰਜ ਨਗ ਦਿਖਾਉਣੇ ਨੇਗੇ, ਪੰਜੇ ਦੋਸਤੋ ਗੱਭਣ ਨਗ ਨੇਗੇ, ਤੇ ਅੱਜ ਦੀ ਵੀਡੀਓ ਦੀ ਐਂਡਿੰਗ 'ਚ ਤੁਹਾਨੂੰ ਇੱਕ ਨਗੀਨਾ ਹੀ ਦਿਖਾ ਦੇਣਾ ਹੈਗਾ। ਸੋ ਦੋਸਤੋ ਕੱਲੇ ਕੱਲੇ ਨਗ ਦੀ ਆਪਾਂ ਜਾਣਕਾਰੀ ਤੁਹਾਨੂੰ ਵੀਡੀਓ 'ਚ ਬਾਈ ਤੋਂ ਲੈ ਕੇ ਦਵਾਂਗੇ, ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਲੱਕੀ ਹੈ ਜੀ।
ਠੀਕ ਹੈ ਲੱਕੀ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਉਹਦੇ ਵਿੱਚ ਆਪਾਂ ਪੰਜ ਨਗ ਦਿਖਾਉਣੇ ਨੇਗੇ, ਤੇ ਅੱਜ ਦੀ ਵੀਡੀਓ ਦੀ ਸਟਾਰਟਿੰਗ ਆਪਾਂ ਇਸ ਕਾਲੀ ਗਾਂ ਤੋਂ ਕਰਾਂਗੇ।
ਹਾਂਜੀ,
ਇਹਦੇ ਬਾਰੇ ਸਾਨੂੰ ਹੁਣ ਦੱਸਿਓ, ਇਹਦੇ ਕਿੰਨੇ ਦਿਨ ਰਹਿ ਗਏ ਬਾਈ ਸੂਣ ਦੇ ਵਿੱਚ?
ਇਹਦਾ ਹਫਤਾ ਪਿਆ ਜੀ।
ਠੀਕ ਹੈ, ਕਿੰਨਵੇਂ ਸੂਏ ਵਾਸਤੇ ਗੱਭਣਾ ਬਾਈ ਇਹ?
ਤੇ ਹੁਣ ਦੂਜੇ ਸੂਏ ਸੂਈ ਜੀ।
ਦੂਜੇ ਸੂਏ ਸੂਗੀ। ਤੇ ਬਈ ਇਹਦੇ ਕੋਈ ਪਿਛਲੇ ਸੂਏ ਦਾ ਆਪਾਂ ਨੂੰ ਦੁੱਧ ਦਾ ਰਿਕਾਰਡ ਪਤਾ ਹੋਵੇ?
ਇਹਨੇ ਪਿਛਲੇ ਸੂਏ ਦਿੱਤਾ ਜੀ ਪੰਦਰਾਂ ਸੋਲਾਂ ਲੀਟਰ,
ਠੀਕ ਹੈ, ਤੇ ਐਤਕੀ ਕਿੰਨੇ ਕੁ ਦੀ ਉਮੀਦ ਰੱਖਦੇ ਆ ਬਾਈ ਆਪਾਂ ਇਹ ਤੋਂ?
ਐਤਕੀ ਦੇ ਦੂ ਜੀ ਸਤਾਰਾਂ ਅਠਾਰਾਂ ਲੀਟਰ।
ਸਤਾਰਾਂ ਅਠਾਰਾਂ ਕਿਲੋ ਦੇ ਦੂਗੀ।
ਹਾਂਜੀ,
ਕੋਈ ਟੀਕੇ ਦਾ ਪਤਾ ਬਈ ਅੱਗੇ ਇਹਦੇ ਕਿਹੜਾ ਲੱਗਿਆ ਹੋਇਆ ਹੈਗਾ?
ਬਸ ਠੀਕ ਹੈ, ਤੁਹਾਨੂੰ ਪਤਾ ਹੀ ਹੈ ਬਸ ਡਾਕਟਰ ਨੂੰ ਦੱਸਣਾ।
ਅੱਛਾ ਠੀਕ ਹੈ, ਆਪਣੀ ਖਰੀਦੀਆਂ ਹੋਈਆਂ ਨੇ ਸਾਰੀਆਂ।
ਹਾਂਜੀ
ਤੇ ਰੇਟ ਬਈ ਆਪਾਂ ਇਹਦਾ ਕੀ ਕਰਾਂਗੇ?
ਰੇਟ ਤੁਹਾਨੂੰ ਫੋਨ 'ਤੇ ਹੀ ਦੱਸਾਂਗੇ ਜੀ।
ਫੋਨ ਤੇ ਕਰ ਲਾਂਗੇ ਰੇਟ। ਠੀਕ ਹੈ, ਖੋਲਿਓ ਬਈ ਉਹਨੂੰ।
ਹਾਂਜੀ,
ਦੋਸਤੋ ਤੁਹਾਨੂੰ ਤੋਰ ਕੇ ਗਾਂ ਦਿਖਾਉਣੇ ਆਂਗੇ। ਦੂਜੇ ਸੂਏ ਸੂਣਾ, ਹਜੇ ਹਫਤੇ ਦੀ ਕੱਚੀ ਹੈਗੀ। ਰੰਗ ਰੂਪ ਦੋਸਤੋ ਤੁਸੀਂ ਗਾਂ ਦਾ ਦੇਖ ਲਓ, ਕਰੌਸ ਬਰੀਡ ਦੀ ਗਾਂ ਦੋਸਤੋ, ਗਰਮੀ ਘੱਟ ਮਨਾਊਗੀ। ਬਾਕੀ ਥੱਲੋਂ ਤੁਸੀਂ ਥਣ ਲੇਵਾ ਦੇਖ ਲਓ। ਥੋੜੀ ਦੋਸਤੋ ਭਲਾਂ ਜ਼ਰੂਰ ਆਈਆਂ ਹੋਈਆਂ ਨੇਗੀਆਂ, ਪਰ ਥਣ ਦਾ ਸਾਈਜ਼ ਇਹਦਾ ਹੱਥੀ ਚਵਾਈ ਵਾਲਾ ਹੈਗਾ। ਤੋਰ ਦੋ ਬਾਈ, ਲੰਬੀ ਤੋਰ ਦੋ। ਤੁਰਦੀ ਨੂੰ ਦੋਸਤੋ ਕਲੀਅਰ ਦੇਖ ਸਕਦੇ ਹੋ ਵੀਡੀਓ ਤੁਸੀਂ। ਕੱਦ ਕਾਠ ਦੋਸਤੋ ਗਾਂ ਦਾ ਚੰਗਾ ਹੈਗਾ। ਦੂਜੇ ਸੂਏ ਵਾਸਤੇ ਗੱਭਣ ਹੈਗੀ, ਹਜੇ ਲਗਭਗ ਹਫਤੇ ਦੀ ਕੱਚੀ ਹੈਗੀ। ਬਾਕੀ ਦੁੱਧ ਦੋਸਤੋ ਬਾਈ ਨੇ ਬਿਲਕੁਲ ਜਾਇਜ਼ ਹੀ ਦੱਸਿਆ ਜਿੰਨਾ ਕਿ ਦੋਸਤੋ ਗਾਂ ਪਾ ਸਕਦੀ ਹੈਗੀ ਆਪਦੇ ਬਿੱਦ ਦੇ ਹਿਸਾਬ ਤੇ। ਬਾਕੀ ਦੋਸਤੋ ਤੁਸੀਂ ਆਪਣੀ ਜੱਜਮੈਂਟ ਨਾਲ ਲੈਣੀ ਹੈ ਵੀ ਤੁਸੀਂ ਇਹ ਤੋਂ ਕਿੰਨਾ ਕੁ ਦੁੱਧ ਲੈ ਸਕਦੇ ਹੋ। ਬਾਕੀ ਦੋਸਤੋ ਗਰਮੀ ਦੀ ਰੁੱਤ ਹੈਗੀ ਤੇ ਇਹੀ ਜਿਹੀ ਗਾਂ ਗਰਮੀ 'ਚ ਕਾਮਯਾਬ ਰਹਿੰਦੀ ਹੈਗੀ, ਇਹ ਗਰਮੀ ਘੱਟ ਮਨਾਊਗੀ। ਜੇ ਕੋਈ ਵੀ ਵੀਰ ਘਰੇ ਦੁੱਧ ਪੀਣ ਖਾਤਰ ਰੱਖਣੀ ਚਾਹੁੰਦਾ ਹੈਗਾ ਦੋਸਤੋ, ਬਹੁਤ ਸੋਹਣੀ ਚੀਜ਼ ਹੈਗੀ। ਹਫਤੇ ਦੀ ਕੱਚੀ, ਸੂਆ ਦੂਜਾ। ਬਾਕੀ ਦੋਸਤੋ ਥਣ ਹਵਾਨਾ ਤੁਹਾਨੂੰ ਨਜ਼ਦੀਕ ਤੋਂ ਵੀ ਮੈਂ ਦਿਖਾ ਦਿੰਦਾ।
ਸੀਲ ਠੰਡੀ ਹੈ ਜੀ ਐਨ।
ਠੀਕ ਹੈ, ਸੀਲ ਠੰਡੀ ਦੋਸਤੋ ਫੁੱਲ ਹੈਗੀ, ਉਹ ਤੁਸੀਂ ਵੀਡੀਓ 'ਚ ਦੇਖ ਹੀ ਲਈ ਹੈ। ਆ ਜਾਓ ਬਾਈ, ਅੱਜ ਦੀ ਵੀਡੀਓ 'ਚ ਜਿਹੜੀ ਦੋਸਤੋ ਤੁਹਾਨੂੰ ਦੋ ਨੰਬਰ ਤੇ ਗਾਂ ਦਿਖਾਉਣੀ ਹੈਗੀ, ਆਜੋ ਬਾਈ ਤੋਂ ਇਹਦੀ ਡਿਟੇਲ ਵੀ ਆਪਾਂ ਲੈ ਲੈਂਦੇ ਹੈਗੇ। ਲੱਕੀ ਬਾਈ, ਅੱਜ ਦੀ ਵੀਡੀਓ 'ਚ ਜਿਹੜੀ ਦੋ ਨੰਬਰ ਗਾਂ ਦਿਖਾਉਣੀ ਹੈਗੀ ਇਹਦੇ ਬਾਰੇ ਦੱਸੋ ਹੁਣ, ਇਹਦੇ ਕਿੰਨੇ ਦਿਨ ਰਹਿ ਗਏ ਸੂਣ ਦੇ ਵਿੱਚ?
ਇਹਦੇ ਤਿੰਨ ਚਾਰ ਦਿਨ ਪਏ ਨੇ ਜੀ।
ਠੀਕ ਹੈ, ਇਹ ਕਿੰਨਵੇਂ ਸੂਏ ਵਾਸਤੇ ਗੱਭਣਾ ਬਾਈ?
ਇਹ ਦੂਜੇ ਸੂਈ ਹੁਣ
ਠੀਕ ਹੈ, ਤੇ ਇਹਦਾ ਬਈ ਕੀ ਰਿਕਾਰਡ ਰਿਹਾ ਪਿਛਲੇ ਸੂਏ ਦੁੱਧ ਦਾ?
ਪੰਦਰਾਂ ਸੋਲਾਂ ਲੀਟਰ ਪਾਏ ਇਹਨੇ।
ਠੀਕ ਹੈ, ਇਹ ਕਿੰਨਾ ਕੁ ਪਾ ਦੂਗੀ ਐਤਕੀ ਬਾਈ?
ਐਤਕੀ ਇਹਦੀ ਵੀ ਉਨੀ ਕੀ ਉਮੀਦ ਹੈ ਸਾਨੂੰ ਤਾਂ ਅਠਾਰਾਂ ਵੀ।
ਠੀਕ ਹੈ, ਐਤਕੀ ਪਾ ਦੂਗੀ ਸੋਲਾਂ ਸਤਾਰਾਂ ਕਿਲੋ। ਖੋਲਿਓ ਬਈ ਇਹਨੂੰ ਵੀ।
ਹਾਂਜੀ ਹਾਂ,
ਦੋਸਤੋ ਇਹਦੇ ਚਾਰ ਪੰਜ ਦਿਨ ਪਏ ਨੇਗੇ। ਇਹ ਸਾਹੀਵਾਲ ਕ੍ਰੋਸ ਗਾਂ ਹੈਗੀ ਦੋਸਤੋ, ਸਾਹੀਵਾਲ ਦੇ ਵਿੱਚ ਪੈਂਦੀ ਹੈਗੀ। ਉਮੀਦ ਹੈ ਦੋਸਤੋ ਕੋਈ ਵੀਰ ਸਾਹੀਵਾਲ ਦਾ ਸੀਮਨ ਤੇ ਵਰਤੂਗਾ ਤਾਂ ਬੱਚੇ ਬਹੁਤ ਸੋਹਣੇ ਪਾਊਗੀ ਸਾਹੀਵਾਲ ਨਸਲ ਦੇ। ਬਾਕੀ ਥਣ ਹਵਾਨਾ ਦੋਸਤੋ ਗਾਂ ਦਾ ਬਹੁਤ ਸੋਹਣਾ ਇਹਦਾ।
ਗਰਮੀ ਦੋਸਤੋ ਇਹਨੇ ਵੀ ਨਾ ਮਾਤਰ ਹੀ ਮਨਾਉਣੀ ਹੈਗੀ। ਬਾਕੀ ਦੁੱਧ ਦੋਸਤੋ ਆਪਾਂ ਸਾਰੇ ਜਾਣਦੇ ਹਾਂ ਵੀ ਜਿਹੜੇ ਕ੍ਰਾਸ ਬਰੀਡ ਦੀ ਗਾਂ ਹੁੰਦੀ ਹੈਗੀ, ਉਹਦੀ ਫੈਟ ਹੈ ਜੋ ਐਚ ਐਫ ਗਾਈਆਂ ਨਾਲੋਂ ਦੋਸਤੋ ਵੱਧ ਹੁੰਦੀ ਹੈਗੀ। ਘਰੇ ਦੁੱਧ, ਠੀਕ ਹੈ, ਸੀਲ ਠੰਡੀ ਦੋਸਤੋ ਫੁੱਲ ਹੈਗੀ।
ਇਹ ਵੀ ਸੀਲ ਠੰਡੀ ਹੈ ਜੀ।
ਘਰੇ ਦੁੱਧ ਪੀਣ ਖਾਤਰ ਦੋਸਤੋ ਬਹੁਤ ਇਹ ਵੀ ਸੋਹਣੀ ਚੀਜ਼ ਹੈਗੀ। ਤੇ ਗਰਮੀ ਗਰਮੀ ਤੁਹਾਨੂੰ ਦੁੱਧ ਨਾਲ ਦੋਸਤੋ ਨੇ ਰਜਾਈ ਰੱਖਣਾ ਹੈਗਾ। ਠੀਕ ਹੈ, ਲੈ ਜਾਓ ਬਾਈ। ਸੀਲ ਠੰਡੀ ਦੋਸਤੋ ਫੁੱਲ ਹੈਗੀ। ਕੋਈ ਵੀਰ ਦੋਸਤੋ ਸਾਹੀਵਾਲ ਦਾ ਚਾਹਵਾਨ ਹੋਵੇ ਤਾਂ ਜ਼ਰੂਰ ਵਿਚਾਰ ਕਰਿਓ ਦੋਸਤੋ, ਗਾਂ ਬਹੁਤ ਸੋਹਣੀ ਹੈਗੀ, ਤੁਹਾਨੂੰ ਪਸੰਦ ਆਊਗੀ ਸਾਹਮਣੇ ਆ ਕੇ ਦੇਖੋਗੇ। ਕੱਦ ਕਾਠ ਦੋਸਤੋ ਇਹਦਾ ਵੀ ਗਾਂ ਦਾ ਬਹੁਤ ਸੋਹਣਾ। ਬਾਕੀ ਹਜੇ ਕੱਚੀ ਹੈ ਦੋਸਤੋ, ਜਦੋਂ ਸੂ ਪਈ ਤੇ ਇਹਨੇ ਸਾਰੇ ਵਾਲ ਕੱਢ ਕੇ ਸੂਣਾਗਾ, ਹਵਾਨਾ ਇਹਨੇ ਪੂਰਾ ਭਰ ਲੈਣਾਗਾ। ਤੇ ਅੱਜ ਦੀ ਵੀਡੀਓ ਜਿਹੜੀ ਤਿੰਨ ਨੰਬਰ ਗਾਂ ਦਿਖਾਉਣੀ ਹੈ ਦੋਸਤੋ ਤੁਹਾਨੂੰ, ਆਜੋ ਬਾਈ ਤੋਂ ਇਹਦੀ ਡਿਟੇਲ ਵੀ ਆਪਾਂ ਲੈ ਲੈਂਦੇ। ਲੱਕੀ ਬਾਈ, ਅੱਜ ਦੀ ਵੀਡੀਓ ਜਿਹੜੀ ਤਿੰਨ ਨੰਬਰ ਗਾਂ ਦਿਖਾਉਣੀ ਹੈਗੀ, ਇਹਦੇ ਬਾਰੇ ਦੱਸੋ ਹੁਣ, ਇਹਦੇ ਕਿੰਨੇ ਕਿਦਾਂ ਰਹਿ ਗਏ ਸੂਣ ਦੇ?
ਇਹਦੇ ਪਏ ਨੇ ਜੀ ਬਾਰਾਂ ਤੇਰਾਂ ਦਿਨ ਜੀ।
ਠੀਕ ਹੈ, ਇਹਨੇ ਕਿੰਨਾ ਮੈਂ ਸੂਏ ਸੂਣਾ ਬਈ ਹੁਣ?
ਇਹਨੇ ਦੂਜੇ ਸੂਏ ਸੂਣਾ ਜੀ ਇਹਨੇ ਵੀ।
ਠੀਕ ਹੈ, ਸਾਰੀਆਂ ਦੂਜੇ ਸੂਏ ਨੇਗੀਆਂ।
ਹਾਂ, ਦੂਜੇ ਸੂਏ ਨਹੀਂ ਸਾਰੀਆਂ।
ਠੀਕ ਹੈ, ਤੇ ਇਹਦਾ ਬਈ ਕੀ ਰਿਕਾਰਡ ਰਿਹਾ ਪਿਛਲੇ ਸੂਏ ਦੁੱਧ ਦਾ?
ਇਹਨੇ ਜੀ ਪਾਇਆਗਾ ਚੌਦਾਂ ਪੰਦਰਾਂ ਕਿਲੋ ਪਿਛਲੇ ਸੂਏ ਜੀ।
ਠੀਕ ਹੈ, ਤੇ ਇਹ ਵੀ ਸੋਲਾਂ ਸਤਾਰਾਂ ਕਿਲੋ ਪਾ ਦੂਗੀ ਐਤਕੀ। ਠੀਕ ਹੈ, ਖੋਲਿਓ ਬਈ ਉਹਨੂੰ।
ਪਾਓ ਜੀ ਐਤਕੀ ਆਰਾਮ ਨਾਲ।
ਦੋਸਤੋ ਇਹ ਵੀ ਲਗਭਗ ਬਾਰਾਂ ਤੋਂ ਤੇਰਾਂ ਦਿਨ ਦੀ ਕੱਚੀ ਹੈਗੀ। ਦੁੱਧ ਦੋਸਤੋ ਇਹ ਵੀ ਬਾਈ ਕਹਿੰਦਾ ਵੀ ਚੌਦਾਂ ਪੰਦਰਾਂ ਕਿਲੋ ਪਿਛਲੇ ਸੂਏ ਪਾਇਆ ਹੈਗਾ, ਤੇ ਪੰਦਰਾਂ ਕਿਲੋ ਦੋਸਤੋ ਮਿਨੀਮਮ ਹੈਗਾ ਵੀ ਪੰਦਰਾਂ ਕਿਲੋ ਇਹਨੇ ਪਾ ਹੀ ਦੇਣਾ ਹੈਗਾ ਐਤਕੀ, ਜਿਹੜੇ ਹਿਸਾਬ ਨਾਲ ਬਾਈ ਦੱਸਦਾ ਹੈਗਾ। ਬਾਕੀ ਤੁਸੀਂ ਆਪਣੀ ਸਮਝ ਨਾਲ ਲੈਣੀ ਹੈਗੀ। ਬਰੀਡ ਦੋਸਤੋ ਇਹਦੀ ਵੀ ਕ੍ਰਾਸ ਹੈਗੀ, ਗਰਮੀ ਇਹ ਵੀ ਘੱਟ ਮਨਾਊਗੀ, ਹਜੇ ਬਾਰਾਂ ਦਿਨ ਦੀ ਕੱਚੀ ਹੈਗੀ। ਕੱਦ ਕਾਠ ਦੋਸਤੋ ਇਹਦਾ ਵੀ ਬਹੁਤ ਚੰਗਾ। ਇਹ ਵੀ ਦੋਸਤੋ ਸਾਹੀਵਾਲ ਕ੍ਰਾਸ ਹੈ। ਇਹਦੇ ਦੋਸਤੋ ਤੁਸੀਂ ਸਾਹੀਵਾਲ ਦਾ ਸੀਮਨ ਭਰਾਉਂਗੇ, ਸਾਹੀਵਾਲ ਬੱਚੇ ਵੀ ਚੰਗੇ ਲਏ ਜਾ ਸਕਦੇ ਨੇ। ਜਰਸੀ ਦਾ ਭਰਾਉਂਗੇ ਤਾਂ ਦੋਸਤੋ ਉਮੀਦ ਹੈ ਵੀ ਜਰਸੀ ਦੇ ਬੱਚੇ ਵੀ ਗਾਂ ਚੰਗੇ ਪਾਉਣੇ ਨੇ। ਬਾਕੀ ਥਣ ਦਾ ਸਾਈਜ਼ ਦੋਸਤੋ ਜਦ ਕ੍ਰਾਸ ਬਰੀਡ ਗਾਂ ਆ ਜਾਂਦੀ ਹੈਗੀ ਤਾਂ ਥਣ ਦਾ ਸਾਈਜ਼ ਆਪਾਂ ਨੂੰ ਪਤਾ ਹੀ ਹੈ ਵੀ ਇਹਨਾਂ ਦਾ ਹੱਥੀ ਚੁਆਈ ਲਈ ਬੈਸਟ ਹੁੰਦਾ ਥਣ। ਤੁਰਦੀ ਨੂੰ ਦੋਸਤੋ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋਗੇ। ਹੁਣ ਤੱਕ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਤੀਆਂ, ਤਿੰਨੇ ਕ੍ਰਾਸ ਬਰੀਡ ਦੀਆਂ, ਤੇ ਬਹੁਤ ਸੋਹਣੀਆਂ ਚੀਜ਼ਾਂ ਲੱਗੀਆਂ ਦੋਸਤੋ। ਜਿਹੜੇ ਵੀ ਵੀਰ ਘਰੇ ਰੱਖਣ ਦੇ ਚਾਹਵਾਨ ਹੋਣ ਤਾਂ ਜ਼ਰੂਰ ਬਾਈ ਨਾਲ ਸੰਪਰਕ ਕਰ ਸਕਦੇ ਨੇ। ਤੇ ਅੱਜ ਦੀ ਵੀਡੀਓ 'ਚ ਬਾਈ ਜਿਹੜੀ ਆਪਾਂ ਚੌਥੇ ਨੰਬਰ ਤੇ ਗਾਂ ਦਿਖਾਉਣੀ ਹੈ, ਇਹਦੇ ਬਾਰੇ ਦੱਸਿਓ ਹੁਣ, ਇਹਦੇ ਕਿੰਨੇ ਕੁ ਦਿਨ ਰਹਿ ਗਏ ਸੂਣ ਦੇ ਵਿੱਚ?
ਇਹਦੇ ਜੀ ਪੰਦਰਾਂ ਦਿਨ ਪਏ ਨੇ ਜੀ ਅੱਜ।
ਠੀਕ ਹੈ, ਇਹ ਇਹ ਵੀ ਦੂਜੇ ਸੂਏ ਸੂਣਾ ਬਈ ਇਹਨੇ।
ਦੂਜੇ ਸੂਏ ਵੀਰ ਜੀ, ਦੂਜੇ ਸੂਏ।
ਠੀਕ ਹੈ, ਤੇ ਇਹਦਾ ਕੀ ਰਿਕਾਰਡ ਰਿਹਾ ਬਈ ਪਿਛਲੇ ਸੂਏ ਦੁੱਧ ਦਾ?
ਇਹਨੇ ਦਿੱਤਾ ਜੀ ਬਾਈ ਤੇਈ ਲੀਟਰ ਜੀ।
ਠੀਕ ਹੈ, ਤੇ ਐਤਕੀ ਕਿੰਨੇ ਕੁ ਦੀ ਉਮੀਦ ਰੱਖਦੇ ਆ ਬਈ ਆਪਾਂ ਇਹ ਤੋਂ?
ਐਤਕੀ ਇਹਦੀ ਛੱਬੀ ਸਤਾਈ ਲੀਟਰ ਦੀ ਰੱਖਦੇ ਜੀ ਉਮੀਦ।
ਠੀਕ ਹੈ, ਖੋਲ ਲਿਓ ਬਈ ਇਹਨੂੰ। ਦੋਸਤੋ ਸੂਆ ਇਹਨੇ ਵੀ ਦੂਜਾ ਸੂਣਾ ਗਾ। ਇਹ ਦੋਸਤੋ ਇਹ ਲਗਭਗ ਪੰਦਰਾਂ ਦਿਨ ਦੀ ਕੱਚੀ ਹੈਗੀ। ਬਾਕੀ ਦੁੱਧ ਦੋਸਤੋ ਬਾਈ ਕਹਿੰਦਾ ਤੂੰ ਚੰਗੇ ਦੀ ਉਮੀਦ ਰੱਖ ਦਿਆਂਗੇ। ਬਾਕੀ ਫੇਸ ਕੁਆਲਿਟੀ ਦੋਸਤੋ ਤੁਸੀਂ ਦੇਖਿਓ ਇਹਦੀ। ਗਾਂ ਦੋਸਤੋ ਇਹ ਵੀ ਬਰੀਡ ਕੁਆਲਿਟੀ ਵਾਲੀ ਹੈ, ਮਾਮੂਲੀ ਜਿਹਾ ਕ੍ਰਾਸ ਦੋਸਤੋ ਇਹਦੇ ਵਿੱਚ ਮਹਿਸੂਸ ਹੁੰਦਾ ਹੈਗਾ ਵੀ ਕਿਸੇ ਕ੍ਰਾਸ ਬਰੀਡ ਗਾਂ ਦੇ ਪੇਟੋਂ ਜਨਮ ਹੋਇਆ ਹੋਇਆ ਇਹਦਾ। ਬਾਕੀ ਬੱਚੇ ਦੋਸਤੋ ਇਹਨੇ ਅੱਗੇ ਚੰਗੇ ਪਾਉਣੇ ਨੇ। ਇਹ ਕਿਸੇ ਘਰੇਲੂ ਵੀਰ ਦੇ ਘਰੋਂ ਦੋਸਤੋ ਆਈ ਹੋਈ ਹੈਗੀ, ਇੱਕ ਥਾਂ ਮੈਂ ਬੰਨੀ ਹੋਈ ਸੀ ਗਾਂ, ਜਿਹਦੇ ਕਰਕੇ ਥੋੜ੍ਹੀ ਜਿਹੀ ਅਜੇ ਇਹਨੂੰ ਤੁਰਨ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਉਵੇਂ ਤੋਰਾ ਨਹੀਂ ਬਣਿਆ ਗਾਂ ਦਾ, ਪਰ ਦੋਸਤੋ ਬਰੀਡ ਕੁਆਲਿਟੀ ਗਾਂ ਦੀ ਚੰਗੀ ਹੈਗੀ। ਕੱਦ ਕਾਠ ਦੋਸਤੋ ਇਹਦਾ ਵੀ ਚੰਗਾ ਹੈਗਾ। ਥਣ ਦਾ ਸਾਈਜ਼ ਦੋਸਤੋ ਇਹਦਾ ਵੀ ਹੱਥੀ ਚਵਾਈ ਲਈ ਬਹੁਤ ਸੋਹਣਾ।
ਬਾਕੀ ਤੁਸੀਂ ਸਾਹਮਣੇ ਆ ਕੇ ਦੋਸਤੋ ਦੇਖਣੀ ਹੈ ਤੇ ਸਾਹਮਣੇ ਆਈਦਾ ਤੇ ਵੀਡੀਓ 'ਚ ਦੇਖੀਏ ਦੋਸਤੋ ਬਹੁਤ ਫਰਕ ਹੁੰਦਾ ਹੈਗਾ। ਵੀਡੀਓ 'ਚ ਚੀਜ਼ ਉਨੀ ਵੱਡੀ ਨਹੀਂ ਦਿਖਦੀ ਹੈਗੀ ਦੋਸਤੋ ਜਿੰਨੀ ਸਾਹਮਣੇ ਆ ਕੇ ਤੁਹਾਨੂੰ ਪਤਾ ਲੱਗਣਾ ਹੈਗਾ। ਤੇ ਅੱਜ ਦੀ ਵੀਡੀਓ 'ਚ ਜਿਹੜਾ ਦੋਸਤੋ ਤੁਹਾਨੂੰ ਨਗੀਨਾ ਦਿਖਾਉਣਾ ਹੈਗਾ ਜੋ ਬਾਈ ਤੋਂ, ਇਹਦੀ ਡਿਟੇਲ ਵੀ ਆਪਾਂ ਲੈ ਲੈਂਦੇ ਹੈਗੇ। ਲੱਕੀ ਬਾਈ, ਅੱਜ ਦੀ ਵੀਡੀਓ ਜਿਹੜੀ ਆਪਾਂ ਲਾਸਟ ਤੇ ਗਾਂ ਦਿਖਾਉਣੀ ਹੈ, ਇਹਦੇ ਬਾਰੇ ਦੱਸੋ ਸਾਨੂੰ ਹੁਣ, ਇਹਦੇ ਕਿੰਨੇ ਕੁ ਦਿਨ ਰਹਿ ਗਏ ਸੂਣ ਦੇ?
ਇਹਦੇ ਚਾਰ ਪੰਜ ਦਿਨ ਪਏ ਨੇ ਜੀ।
ਠੀਕ ਹੈ, ਤੇ ਇਹਨੇ ਬਾਈ ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ?
ਇਹਨੇ ਪਾਇਆ ਜੀ ਤੀਹ ਪਲੱਸ ਜੀ।
ਠੀਕ ਹੈ, ਤੇ ਐਤਕੀ ਐਤਕੀ ਵੀ ਤੀਹ ਪਲੱਸ ਦੀ ਉਮੀਦ?
ਨਾ ਜੀ ਨਾ, ਐਤਕੀ ਤਾਂ ਪਹਿਲਣ ਦੀ ਜੀ ਇਹ, ਹੁਣ ਐਤਕੀ ਦੂਜੇ ਸੂ ਜੀ।
ਠੀਕ ਹੈ, ਮਤਲਬ ਐਤਕੀ ਕਿੰਨਾ ਕੁ ਪਾ ਦੂਗੀ ਬਾਈ ਦੁੱਧ ਇਹ?
ਐਤਕੀ ਸਾਨੂੰ ਚਾਲੀ ਦੀ ਉਮੀਦ ਆ ਜੀ।
ਚਾਲੀ ਕਿਲੋ ਦੁੱਧ ਪਾ ਦੂਗੀ।
ਹਾਂਜੀ।
ਠੀਕ ਹੈ, ਤੇ ਇਹਨੂੰ ਵੀ ਖੋਲ੍ਹਿਓ ਬਾਈ। ਦੋਸਤੋ ਪਹਿਲਾਂ ਤੁਸੀਂ ਗਾਂ ਨੂੰ ਚਾਰੇ ਪਾਸਿਓਂ ਕਲੀਅਰਲੀ ਦੇਖਿਓ, ਹਜੇ ਕੱਚੀ ਹੈਗੀ ਦੋਸਤੋ। ਬਾਕੀ ਹਵਾਨਾ ਤੁਹਾਨੂੰ ਦਿਖਾ ਦਿੰਦਾ ਮੈਂ, ਹਲੇ ਕੱਚੀ ਹੈਗੀ ਦੋਸਤੋ, ਤੁਸੀਂ ਤੁਰਦੀ ਨੂੰ ਪਹਿਲਾਂ ਦੇਖਿਓ ਵੀਡੀਓ ਦੇ ਵਿੱਚ। ਹਵਾਨਾ ਦੋਸਤੋ ਨੋਟ ਕਰਿਓ ਜੇ, ਹਜੇ ਕੱਚੀ ਗਾਂ ਦਾ ਲਗਭਗ ਹਜੇ ਚਾਰ ਪੰਜ ਦਿਨ ਕਹਿੰਦਾ ਬਈ ਕੱਚੀ ਹੈ, ਪਰ ਗਾਂ ਨੇ ਦਿਨ ਹਜੇ ਉੱਪਰ ਲੈ ਜਾਣੇ ਨੇ। ਜਦ ਇਹਨੇ ਵਲ ਢਿੱਲਾਂ ਦੋਸਤੋ ਸਾਰੀਆਂ ਭਰ ਲੀਆਂ ਹਵਾਨੇ ਚੋਂ, ਫੇਰ ਹੀ ਇਹਨੇ ਬੱਚੇ ਨੂੰ ਜਨਮ ਦੇਣਾ ਹੈਗਾ। ਕੱਦ ਕਾਠ ਦੋਸਤੋ ਇਹਦਾ ਗਾਂ ਦਾ ਬਹੁਤ ਚੰਗਾ। ਬਾਕੀ ਤੁਹਾਨੂੰ ਖੜਾ ਕੇ ਦੋਸਤੋ ਮੈਂ ਜ਼ਰੂਰ ਦਿਖਾਊਂਗਾ ਇੱਕ ਵਾਰ ਇਹਨੂੰ। ਬਾਈ ਰੋਕਿਓ ਇੱਕ ਮਿੰਟ। ਥਣ ਦਾ ਸਾਈਜ਼ ਦੋਸਤੋ ਤੁਸੀਂ ਨੋਟ ਕਰਿਓ ਜੇ, ਕੋਈ ਵੀ ਹਜੇ ਦੋਸਤੋ ਭਲ ਨਹੀਂ ਹੈਗੀ ਇਹਦੇ ਲੇਵੇ ਤੇ, ਸਾਰਾ ਓਰੀਜਨਲ ਲੇਵਾ ਦੋਸਤੋ ਜਿੰਨਾ ਵੀ ਇਸ ਟਾਈਮ ਗਾਂ ਦਾ ਤਿਆਰ ਹੈਗਾ। ਦੂਜੇ ਸੂਏ ਸੂਣਾਗਾ ਤੇ ਚਾਰ ਪੰਜ ਦਿਨ ਬਾਈ ਦੱਸਦਾ ਹਜੇ ਵੀ ਰਹਿੰਦੇ ਨੇ ਇਹਦੇ, ਤੋਰ ਦਿਓ ਬਾਈ। ਬਾਕੀ ਫੇਸ ਕੁਆਲਿਟੀ ਦੋਸਤੋ ਤੁਸੀਂ ਦੇਖਿਓ ਇਹਦੀ। ਇਹ ਦੋਸਤੋ ਬਰੀਡ ਐਦਾਂ ਦੀ ਹੈਗੀ, ਇਹਨੇ ਬਿਲਕੁਲ ਵੀ ਗਰਮੀ ਨਹੀਂ ਦੋਸਤੋ ਮਨਾਉਣੀ ਹੈਗੀ, ਪਰ ਦੁੱਧ ਦੋਸਤੋ ਇਹਨੇ ਪਿਓਰ ਗਾਂ ਜਿੰਨਾ ਹੀ ਪਾਈ ਜਾਣਾ ਹੈਗਾ। ਬਾਈ ਇੱਕ ਵਾਰ ਦੁਬਾਰੇ ਤੋਰ ਦਿਓ ਇਹਨੂੰ, ਇੱਧਰੋਂ ਲੈ ਆਇਓ ਦੁਬਾਰੇ ਦੋਸਤੋ, ਤੁਹਾਨੂੰ ਤੋਰ ਕੇ ਦਿਖਾਉਣੇ ਆਂਗੇ। ਨੋਟ ਕਰੋ ਦੋਸਤੋ ਤੁਸੀਂ ਇਹ ਗੱਲ ਮੇਰੀ, ਇਹਨੇ ਗਾਂ ਨੇ ਗਰਮੀ ਨਹੀਂ ਬਿਲਕੁਲ ਵੀ ਮਨਾਉਣੀ ਹੈਗੀ, ਪਰ ਦੁੱਧ ਇਹਨੇ ਦੂਜੀ ਗਾਂ ਜਿੰਨਾ ਹੀ ਪਾਈ ਜਾਣਾ ਹੈਗਾ। ਐਦਾਂ ਦੀ ਜੋ ਦੋਸਤੋ ਚੀਜ਼ ਹੈਗੀ ਆਪਣੀ ਵੀਡੀਓ 'ਚ ਵੀ ਟਾਉਣੇ ਹੈਗੀ, ਉਹ ਕਦੇ ਸਾਨੂੰ ਮਿਲਦੀ ਹੈਗੀ ਕਵਰ ਕਰਨ ਲਈ। ਬਾਕੀ ਦੋਸਤੋ ਤੁਸੀਂ ਆਪਦੀ ਸਮਝ ਨਾਲ ਲੈਣੀ ਹੈਗੀ, ਜਿਹੜੇ ਵੀਰ ਨੂੰ ਪਸੰਦ ਆਵੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਇਸ ਗਾਂ ਬਾਰੇ ਦੋਸਤੋ ਜ਼ਰੂਰ ਵਿਚਾਰ ਕਰ ਸਕਦਾ ਕੋਈ ਵੀ ਵੀਰ, ਚਾਹੇ ਘਰੇ ਦੁੱਧ ਖਾਤਰ ਰੱਖਣੀ ਚਾਹੁੰਦਾ ਹੋਵੇ ਜਾਂ ਨਵਾਂ ਕੰਮ ਸ਼ੁਰੂ ਕਰਨਾ ਹੋਵੇ ਦੋਸਤੋ, ਉਮੀਦ ਹੈ ਇਹ ਕਰਮ ਵਾਲੀ ਘਾਟਾ ਨਹੀਂ ਪੈਣ ਦਊਗੀ ਕਿਸੇ ਵੀ ਬਾਈ ਨੂੰ। ਗਰਮੀ ਗਰਮੀ ਦੋਸਤੋ ਇਹਨੇ ਨਜ਼ਾਰਾ ਲਈ ਰੱਖਣਾ ਦੁੱਧ ਵਾਲਾ। ਜੇ ਵੱਛੀ ਦੇ ਦਿੰਦੀ ਹੈ ਦੋਸਤੋ ਤਾਂ ਤੁਹਾਡੇ ਕੋਲ ਦੋ ਨਗ ਹੋ ਜਾਣੇ ਨੇਗੇ ਤੇ ਤੁਹਾਡੇ ਘਰੇ ਬਹੁਤ ਸੋਹਣੀ ਬਰੀਡ ਤਿਆਰ ਹੋ ਜਾਣੀ ਹੈਗੀ। ਬਾਕੀ ਦੋਸਤੋ ਤੁਹਾਨੂੰ ਮੈਂ ਨਜ਼ਦੀਕ ਤੋਂ ਜ਼ਰੂਰ ਦਿਖਾ ਦਿੰਦਾ। ਥਣ ਹਵਾਨਾ ਦੋਸਤੋ ਚੈੱਕ ਕਰੋ ਤੁਸੀਂ, ਹਜੇ ਕੱਚੀ ਹੈਗੀ ਦੋਸਤੋ, ਬਾਕੀ ਜਦ ਨੂੰ ਤਿਆਰ ਹੋਊਗੀ ਉਸ ਦਿਨ ਗਾਂ ਦਾ ਅਲੱਗ ਹੀ ਰੂਪ ਹੋਣਾ ਹੈਗਾ। ਸੋ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਪੰਜ ਨਗ ਦਿਖਾਉਣੇ ਸੀਗੇ, ਜਿਹੜੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ ਹੈਗਾ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ, ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਤਸੱਲੀ ਕਰਨਾ ਦੋਸਤੋ ਤੁਹਾਡਾ ਫਰਜ਼ ਹੈਗਾ, ਤੁਸੀਂ ਸਾਹਮਣੇ ਆ ਕੇ ਪੂਰੀ ਫੁੱਲ ਤਸੱਲੀ ਕਰਕੇ ਫੇਰ ਹੀ ਸੌਦਾ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।